ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮੀਰ
ਪਿੰਡ ਕਿਹੜਾ ਜੇ?
ਮੀਰਾਕੋਟ।
ਮੀਰਾਕੋਟ।
ਮੀਰਾਂਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਦੋ ਝੋਟੀਆਂ ਵਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਹੋ ਗਿਆ ਮਹੀਨੇ ਕੁ ਦੇ ਲਾਗੇ ਬੰਨੇ ਸੂਈ ਨੂੰ ਟਾਈਮ। ਤੇ ਆਪਾਂ ਪਹੁੰਚੇ ਆ ਬਾਈ ਗੁਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਂਦੇ ਆ ਜਾਣਕਾਰੀ ਪਸ਼ੂਆਂ ਦੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਭਾਜੀ, ਆਪਣਾ ਸੁਣਾਓ ਤੁਸੀਂ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ। ਚਲੋ ਜੀ।
ਹਾਂਜੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਮੇਰਾ ਗੁਰਪਾਲ ਜੀ, ਪਿੰਡ ਮੀਰਾਕੋਟ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਜੀ ਸਤਾਨਵੇਂ ਅੱਠ ਤੇਰਾਂ ਪਝੱਤਰ ਚਾਰ ਇਕਿਆਸੀ।
ਹਾਂਜੀ। ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ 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 ਠੀਕ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਇਹ ਬਾਬਾ ਜੀ ਦੂਜਾ ਸੂਆ ਸੂਈ ਜੇ, ਤੇ ਸੂਈ ਨੂੰ ਮੰਨ ਲਓ ਵੀ ਘਰ ਵਾਲਿਆਂ ਦੇ ਡੇਢ ਕੁ ਮਹੀਨਾ ਹੋਇਆ ਸੂਈ ਨੂੰ, ਤੇ ਬਾਕੀ ਵੀਰ ਕੋ ਆਪਣਾ ਅੰਦਾਜ਼ਾ ਲਾ ਲੇ।
ਅੱਛਾ ਜੀ। ਅੱਛਾ ਜੀ।
ਤੇ ਦੁੱਧ ਘਰ ਵਾਲੇ ਦਸ ਕਿਲੋ ਆਂਦੇ ਸੀ ਜੇ, ਆਪਾਂ ਰਾਤੀ ਚੋਈ ਸੀ ਤੇ ਆਪਾਂ ਤਾਂ ਹੁਣ ਅੱਠ ਕਿਲੋ ਕਰਕੇ ਦੇਣੀ ਜੇ।
ਠੀਕ ਹੈ, ਠੀਕ ਹੈ ਜੀ। ਹਾਂਜੀ। ਅੱਛਾ ਜੀ।
ਠੀਕ ਹੈ ਨਾ ਗੱਲ? ਤੇ ਬਾਕੀ ਖੋਲ ਕੇ ਵਿਖਾ ਦਿੰਦੇ ਆ।
ਠੀਕ ਹੈ, ਠੀਕ ਹੈ, ਖੋਲਿਓ ਜੀ ਬਾਈ ਜੀ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ, ਥਣ ਭਾਂਡਾ ਬਹੁਤ ਹੀ ਚੰਗਾ ਵਾ।
ਬਾਕੀ ਬੱਚਾ ਹੈ ਨਹੀਂ ਜੇ ਭਾਜੀ, ਤੇ ਪਹਾੜੇ ਤੇ ਮਿਲਦੀ ਜੇ, ਇਸ ਤਰ੍ਹਾਂ ਹੀ, ਕੋਈ ਟੀਕਾ ਨਹੀਂ, ਕੋਈ ਕੁਛ ਨਹੀਂ ਇਸ ਤਰ੍ਹਾਂ।
ਠੀਕ ਹੈ, ਠੀਕ ਹੈ, ਦੋਵੇਂ ਟਾਈਮ ਪਾਣੀ ਦੀ।
ਹਾਂ ਹਾਂਜੀ, ਦੋਵੇਂ ਟਾਈਮ ਤੇ ਚੋਣ ਚਾਣ ਬੜੀ ਚੰਗੀ ਜੇ
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਦੂਜਾ ਸੂਆ ਵਾ ਤੇ ਇਸ ਟਾਈਮ ਬਾਈ ਹੁਣੀ ਕਹਿੰਦੇ ਕਿ ਅੱਠ ਲੀਟਰ ਬਿਲਕੁਲ ਗਰੰਟੀ ਵਾਲਾ ਦੁੱਧ ਤਿਆਰ ਆ।
ਐਨ ਘੁਮਾਓ ਐਨ।
ਤੇ ਸੱਜਰ ਨੇ ਕਿੰਨਾ ਕੁ ਚਵਾਇਆ ਪਤਾ ਬਾਈ ਜੀ?
ਬਾਬਾ ਜੀ। ਸੱਜਰ ਤੇ ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਰਹੀ ਜੀ।
ਅੱਛਾ ਜੀ।
ਹੁਣ ਇਹ ਮੰਨ ਲਓ ਸਾਡੇ ਇਲਾਕੇ 'ਚ ਪੈ ਗਏ ਜੇ, ਗਲੇ ਦੇ ਪੱਠੇ ਪੁੱਠੇ ਖਤਮ ਹੋ ਗਏ, ਤੂੜੀ ਦਾ ਦੁੱਧ ਜਿਹੜਾ ਨਹੀਂ ਇੰਨਾ। ਮੰਨ ਲਓ ਉਹ ਤੋਂ ਪਹਿਲਾਂ ਜਦੋਂ ਤਾਜ਼ੀ ਸੀ ਨਾ, ਉਦੋਂ ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਰਹੀ ਜੇ।
ਅੱਛਾ ਜੀ। ਹਾਂਜੀ।
ਤੇ ਹੁਣ ਤਾਂ ਗਲੇ ਪੈਣ ਦਾ ਸ਼ਟਾਲਾ ਸ਼ਟੂਲਾ ਖਤਮ ਹੋ ਗਿਆ ਜੇ, ਤੇ ਤੂੜੀ ਤੇ ਜਿਹੜਾ ਕੰਮ ਚੱਲਣ ਦਿਆ ਜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਜਿੱਦਣ ਸ਼ਟਾਲੇ ਉਦੋਂ ਦੂਜਾ ਲੋ ਹੁੰਦਾ ਹੋਈ ਜਾਂਦਾ, ਜਿੱਦਣ ਹੋ ਗਏ ਸ਼ਟਾਲੇ ਫੇਰ ਇਹਨੇ।
ਹਾਂਜੀ ਹਾਂਜੀ ਹਾਂਜੀ। ਤੇ ਇੱਧਰਲੀ ਸਾਈਡ ਤੋਂ ਦਿਖਾ ਦਿਓ ਜਰਾ ਥਣ ਭਾਂਡਾ।
ਬਾਕੀ ਪਹਾੜੇ ਤੇ ਮਿਲਦੀ ਜੇ ਭਾਜੀ।
ਠੀਕ ਹੈ ਜੀ। ਲਓ ਬਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਲੱਗਾ ਤੇ ਮਿਲਕ ਵੈਨ ਦੀ ਵੀ ਤੁਸੀਂ ਚੈੱਕ ਕਰ ਸਕਦੇ, ਐਨ ਪਾਈਪਾਂ ਹੀ ਲੱਗੀਆਂ ਵਾ। ਤੇ ਤੇਰਾਂ ਚੌਦਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜਾ ਅੱਠ ਲੀਟਰ ਦੀ ਗਰੰਟੀ ਹੈ ਬਾਈ ਹੁਣਾਂ ਦੀ ਫੁੱਲ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਵੇਖ ਲਓ ਭਾਈ ਜੋ ਤੁਸੀਂ ਆਂਦੇ ਜੇ।
ਤੇ ਕਰ ਦਈਏ ਜਾਇਜ਼ ਹੀ ਆਉਂਦੀ ਹੈ ਮੈਂ ਤਾਂ ਨਾ।
ਮੁੱਲ ਤੇ ਭਾਈ ਸੱਤਰ ਕਰਦੇ ਜੇ ਤੇ ਪੈਂਹਠ ਦੀ ਦੇ ਦਈਏ, ਬਾਕੀ ਤੁਸੀਂ ਦੱਸ ਦਿਓ,
ਅੱਛਾ ਜੀ। ਕੱਲ ਤੋਂ ਮਾਨਤਾ ਥੋੜਾ ਬਹੁਤਾ ਜਿੱਥੇ ਕਿ ਛੱਡ ਹੀ ਦੇਣੀ ਜੇ।
ਹਟ।
ਦੱਸ ਦਿਓ ਤੁਸੀਂ ਦੱਸ ਦਿਓ।
ਛੱਡ ਦਈਏ ਦੋ ਹਜ਼ਾਰ ਹੋਰ।
ਕੋਈ ਨਹੀਂ, ਹਾਂ ਨਾ ਭਾਜੀ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਬਾਹਠ ਹਜ਼ਾਰ ਦੀ।
ਠੀਕ ਹੈ ਨਾ ਗੱਲ? ਤੇ ਛੋਟ ਛਾੜ ਕਰ ਦਾਂਗੇ ਇਹਦੇ ਵਿੱਚ।
ਠੀਕ ਹੈ ਜੀ। ਲਓ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਛੋਟ ਛਾਪਾ ਹੋਰ ਕਰ ਦਾਂਗੇ ਤੇ ਬਾਹਠ ਹਜ਼ਾਰ ਮੁੱਲ ਕੀਤਾ ਵਾ।
ਠੀਕ ਹੈ ਜੀ। ਹਾਂਜੀ,
ਤੇ ਚਲੋ ਕਰ ਦਿਓ ਮੌਕੇ ਤੇ ਥੋੜਾ ਬਹੁਤਾ ਹੋਰ।
ਕੋਈ ਗੱਲ ਨਹੀਂ, ਜੇ ਕੋਈ ਭੈਣ ਭਰਾ ਫੋਨ ਕਰੇ ਨਾ ਤੇ ਮੋੜ ਦੇਣੀ ਦੇ ਦੇਣੇ।
ਹਾਂਜੀ।
ਅੱਗੇ ਵੀ ਤੁਸੀਂ ਵੀਡੀਓ ਪਾਉਂਦੇ ਜੇ, ਮੰਨ ਲਾ ਦੇ ਦਈਦੇ ਘੰਟੇ ਦੋ ਘੰਟੇ ਮਾਲ ਵੇਚ ਦਈਦਾ ਜੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਨਾਰਮਲ ਰੇਟ ਹੁੰਦੇ ਆ ਤੇ ਪਸ਼ੂ ਚੰਗੇ ਹੁੰਦੇ ਬਾਈ ਹੁਣਾਂ ਕੋਲ।
ਤੇ
ਤੇ ਆਹ ਦੱਸਿਓ ਝੋਟੀ ਕਿੰਨਵਾਂ ਸੂਆ ਸੂਈ ਜੇ?
ਇਹ ਭਾਜੀ ਤੀਜਾ ਸੂਆ ਸੂਈ ਜੇ, ਤੇ ਮੰਨ ਲਓ ਸਾਢੇ ਕੁ ਸੱਤ ਵਜੇ ਅੱਠ ਵਜੇ ਦੇ ਪੌਣੇ ਕੁ ਅੱਠ ਸੂਈ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਬਾਕੀ ਇਹ ਵੀ ਬੱਚਾ ਇਹਦਾ ਜਿਹੜਾ ਨਹੀਂ ਜੇ, ਬੱਚਾ ਮਰ ਗਿਆ ਜੇ ਇਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ।
ਤੇ ਜਵਾਕ ਜਿਹੜਾ ਬਾਈ ਕਹਿੰਦਾ ਕਿ ਮਰ ਗਿਆ ਵਾ, ਕੀ ਪੈਰ ਪੂਰ ਧਾਤਾ ਕਿ ਜਾਂ ਕੀ ਚੱਕਰ ਬਣਿਆ?
ਉਹ ਨਹੀਂ ਭਾਜੀ, ਇਹ ਨਹੀਂ ਕੋਈ ਸਮਝ ਲੱਗੀ ਕੀ ਨਾਲੀ ਦਾ ਜੇ।
ਅੱਛਾ ਜੀ।
ਸੂਈ ਦਾ ਸੂਈ ਨਾ ਜਦੋਂ
ਹਾਂਜੀ, ਤੇ ਕੋਈ ਗੱਲ ਨਹੀਂ, ਬੁਲਾ ਲੈਂਦੇ।
ਬਹਿ ਗਿਆ ਧਾਰਾ ਮਰਾ ਦੇ।
ਜਦੋਂ ਸੂਈ ਉਦੋਂ ਦਸ ਪੰਦਰਾਂ ਮਿੰਟਾਂ ਬਾਅਦ ਹੀ ਜਿਹੜਾ ਨਹੀਂ ਜੇ ਮਰ ਗਿਆ ਜੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਕੱਦ ਕਾਠ ਬਹੁਤ ਹੀ ਤਗੜਾ ਵਾ। ਤੇ ਪਿਛਲੇ ਸੂਏ ਫਿਰ ਕਿੰਨਾ ਕੁ ਭਰਿਆ ਦੁੱਧ ਇਹਨੇ?
ਪਿਛਲੇ ਸੂਏ ਤੇ ਭਾਜੀ ਘਰ ਵਾਲੇ ਪੰਦਰਾਂ ਕਿਲੋ ਆਂਦੇ ਜੇ, ਬਾਕੀ ਭੈਣ ਭਰਾ ਆਪਣੀ ਸਮਝ ਕਰਨ, ਕੋਈ ਘਾਟ ਆਂਦਾ, ਸਾਰੇ ਵੱਧ ਹੀ ਆਂਦੇ ਆ, ਠੀਕ ਨਹੀਂ ਗੱਲ?
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਆ।
ਹਾਂਜੀ, ਤੇ ਬਾਕੀ ਨਹੀਂ ਦੁੱਧ ਹਾਂ, ਜਿੰਨਾ ਐਡੇ ਕਾਦਰੇ ਨਹੀਂ ਦੁੱਧ ਕੱਢਣਾ ਤੇ ਕਿਹੜੀ ਮਹੀਂ
ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਥਣ ਥੁਣ ਬਹੁਤ ਹੀ ਐਨ ਗਿੱਠ ਗਿੱਠ ਤੇ ਲੱਗਾ ਵਾ ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਇਹਦੀਆਂ ਧਾਰਾਂ ਧੂਰਾਂ ਆਪਾਂ ਤੁਹਾਨੂੰ ਮਰਾ ਕੇ ਬਿਲਕੁਲ ਲਾਈਵ ਵੀਡੀਓ ਵਿੱਚ ਹੀ ਦਿਖਾ ਦੇਣੀਆਂ ਵਾ। ਕਿੰਨਾ ਕੁ ਭਰੂਗੇ ਐਤਕੀ ਫਿਰ?
ਦੁੱਧ ਭਾਜੀ ਇਹਨਾਂ ਫਿਰ ਕਰੂ ਪੰਦਰਾਂ ਸੋਲਾਂ ਕਿਲੋ ਦੁੱਧ ਕਰੂ, ਫਿਰ ਵੱਡੀ ਮਹੀਂ, ਠੀਕ ਹੈ ਨਾ?
ਠੀਕ ਹੈ ਠੀਕ ਹੈ ਜੀ।
ਬਾਕੀ ਚੋਣ ਚਾਣ, ਬਾਕੀ ਧਾਰਾਂ ਮਾਰੀਆਂ ਪਹਿਲਾਂ ਵੀ, ਤੇ
ਲਓ ਜੀ, ਥਣਾਂ ਦਾ ਸਾਈਜ਼ ਕਿਹਾ ਜਿਹੜਾ ਬਹੁਤ ਹੀ ਸ਼ਾਨਦਾਰ ਆ ਤੇ ਚੌਦਾਂ ਪੰਦਰਾਂ ਲੀਟਰ ਦਾ ਦੁੱਧ ਭਰੀ ਜਾਊਗੀ।
ਚੋਣ ਚਾਣ ਬਹੁਤ ਚੰਗੀ ਜੇ
ਠੀਕ ਠੀਕ। ਤੇ ਮਰਾ ਦੋ ਫਿਰ ਧਾਰਾਂ ਧੂਰਾਂ ਇਹਦੀਆਂ ਦਿਖਾ ਰਹੀ ਇੱਕ ਨਾ।
ਖਲੋ ਇੱਕ ਮਿੰਟ।
ਲਓ ਬਾਈ ਜੀ, ਕਰੋ ਚੈੱਕ, ਤੁਹਾਨੂੰ ਐਨ ਮੋਟਰ ਹੀ ਹਿਸਾਬ ਨਾਲ ਛੁੱਟਦੀ ਹੈ, ਐਨ ਗੋਲ ਧਾਰਾਂ ਵਾ ਤੇ ਬਿਲਕੁਲ ਪੋਲੀ ਚਵਾਈ ਆ। ਤੇ ਆਹ ਵਾਲੀ ਜਿਹੜੀ ਅਗਲੇ ਥਣਾਂ ਦੀ ਚਵਾਈ ਜੇ। ਠੀਕ ਹੈ ਠੀਕ ਹੈ ਜੀ। ਠੀਕ ਜੇ ਬਾਈ ਜੀ, ਠੀਕ ਜੀ।
ਭਾਜੀ, ਪੂਰੀ ਐ ਮੈਟ ਦੇ ਵੇਖੋ ਕਿਦਾਂ ਤੋਂ ਐ ਫੋਨ ਤੱਕ ਜਾਂਦੀ ਹੈ।
ਹਾਂ, ਬਿਲਕੁਲ ਗੋਲ ਧਾਰਾਂ ਤੇ ਪੋਲੀ ਚਵਾਈ ਆ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਮੁੱਲ ਇਹਦਾ ਭਾਜੀ ਫੋਨ ਤੇ ਕਰ ਲਾਂਗੇ ਜੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਮੁੱਲ
ਲਓ ਬਾਈ ਜੀ, ਇਹਦਾ ਜਿਹੜਾ ਮੁੱਲ ਬਾਈ ਹੋਣੀ ਕਹਿੰਦੇ ਕਿ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ। ਬਾਕੀ ਆ ਥੋੜੀ ਜਿਹਾ ਸੂਨ ਕਰਕੇ ਲੱਪੇ ਚ ਗੱਬਣ ਮਹੀਂ ਦਾ ਰੋਹ ਵੀ ਹੋ ਰਹੀ ਜੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਇਹ ਕੱਲੀ ਮੰਨ ਲਓ ਦੋ ਮਹੀਆਂ ਜਿੱਡੀ ਦੀਦੀ ਜੀ।
ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵਿੱਚ ਕੋਈ ਸ਼ੱਕ ਨਹੀਂ ਆ, ਮੈਂ ਤਗੜੇ ਕੱਦ ਕਾਠ ਵਾਲੀ ਆ ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਖਲੋ ਜਾ, ਪੱਠੇ ਵੱਢਣੇ ਅਸੀਂ ਵੱਡੇ ਦੋ ਕੁ ਪਹਿਲਾਂ ਸਾਨੂੰ ਲੈ ਆਉਂਦੇ ਪਹਿਲੋਂ।
ਕਰੋ ਜੀ ਚੈੱਕ, ਬਾਕੀ ਐਨ ਪੰਡਾਂ ਪਈਆਂ ਕਰਮ ਵਾਲੀ ਨੇ। ਤੇ ਇਹਦਾ ਮੁੱਲ ਜਿਹੜਾ ਬਾਈ ਹੋਣੀ ਕਹਿੰਦੇ ਕਿ ਫੋਨ ਤੇ ਕਰਾਂਗੇ, ਬਾਕੀ ਬਿਲਕੁਲ ਨਾਰਮਲ ਰੇਟ ਹੋਊਗਾ ਇਹਦਾ ਵੀ। ਤੇ ਬਾਈ ਹੋਣਾ ਨਾਲ ਕਰ ਸਕਦੇ ਤੁਸੀਂ ਕੰਟੈਕਟ, ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਬਾਈ ਨਾਲ ਕਰੋ ਤੁਸੀਂ ਕਾਲ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।